ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਹੀ ਠੀਕ ਠਾਕ ਆ ਜੀ। ਲੱਗੇ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਮਾਰਨਿੰਗ ਦਾ ਟਾਈਮ ਹੋ ਗਿਆ, ਮਾਰਨਿੰਗ ਦਾ ਟਾਈਮ ਹੋ ਗਿਆ ਜੀ 6:30 ਦਾ। ਤੇ ਨੀਰਾ ਚਾਰਾ ਪੱਠਾ ਪਾ ਕੇ ਆਪਾਂ ਧਾਰਾਂ ਡੋਕਾ ਸਾਰਾ ਕੱਢ ਲਿਆ ਤੇ ਭਾਂਡੇ ਟੀਂਡੇ ਚੱਕ ਤੇ ਦੁੱਧ ਵਾਧ ਸਾਂਭਤਾ। ਤੇ ਮਧਾਣੀ ਆਪਾਂ ਜਦੋਂ ਮੈਂ ਚਾਹ ਕਰਦੀ ਹੁੰਦੀ ਹਾਂ, ਉਹਦੀ ਲਾ ਦਿੰਦੀ ਹੁੰਦੀ ਹਾਂ, ਘਿਓ ਆਇਆ ਪਿਆ ਤੇ ਮੈਂ ਕੱਢਦੀ ਸੀ ਘਿਓ। ਬਸ ਘਿਓ ਕੱਢ ਕੇ ਫਿਰ ਪਸ਼ੂਆਂ ਕੰਨੀ ਹੋ ਜਾਂਦੀ ਹਾਂ ਦੁਬਾਰੇ, ਗੋਹਾ ਕੂੜਾ ਸੁੱਟ ਕੇ ਆਉਣੀ ਆ। ਤੇ ਨਾਲੇ ਮੈਂ ਮਾੜਾ ਜਿਹਾ ਹੋਰ ਦਿਨ ਜਿਹਾ ਵਧੀਆ ਚਿੱਟਾ ਜਿਹਾ ਚੜ੍ਹ ਜੂਗਾ, ਵਧੀਆ ਦਿਸਣ ਜਿਹਾ ਲੱਗ ਜੂਗਾ। ਫਿਰ ਆਪਣੇ ਨਾ ਇੱਧਰ ਆਏਂ ਮਗਰ ਜਾਣਾ ਹੁੰਦਾ ਗੋਹਾ ਸੁੱਟਣ, ਤਾਂ ਕਈ ਵਾਰੀ ਪਤਾ ਨਹੀਂ ਲੱਗਦਾ, ਪੈਰ ਪੂਰ ਤਿਲਕ ਜਾਂਦਾ ਹੈ ਨਾ। ਤੇ ਥੋੜ੍ਹਾ ਜਿਹਾ ਹੋਰ ਮੈਂ ਕਿਹਾ ਚਿੱਟਾ ਜਿਹਾ ਦਿਨ ਹੋਰ ਚੜ੍ਹ ਜਾਣ ਦੋ, ਫਿਰ ਸੁੱਟ ਕੇ ਆਉਣੀ ਜਾਂਦੀ ਆ। ਬਸ ਚਾਹ ਚ ਉੱਧਰੋਂ ਗੋਹਾ ਕੂੜਾ ਸੁੱਟ ਕੇ ਫਿਰ ਦੂਜੀ ਵਾਰ ਵਾਲੀ ਚਾਹ ਕਰਾਂਗੇ ਆ ਕੇ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਆਪਣੇ ਇੱਕ ਦੀਦੀ ਆ ਜੀ ਪਰਮਜੀਤ ਕੌਰ, ਉਹ ਦੀਦੀ ਕਹਿੰਦੇ ਤੁਸੀਂ ਮੇਰਾ ਨਾਂ ਨਹੀਂ ਬੋਲਦੇ, ਕਹਿੰਦੇ ਵੀ ਵਲੌਗ ਦੇ ਵਿੱਚ, ਕਹਿੰਦੇ ਮੈਂ ਅੱਜ ਤੋਂ ਬਾਅਦ ਕਮੈਂਟ ਨਹੀਂ ਕਰਦੀ ਆਂਦੀ, ਮੈਂ ਰੋਜ਼ ਕਮੈਂਟ ਕਰਦੀ ਹਾਂ ਪਰ ਤੁਸੀਂ ਆਂਦੀ ਮੇਰਾ ਨਾਂ ਨਹੀਂ ਬੋਲਦੇ। ਲਓ ਜੀ, ਆਪਾਂ ਪਰਮਜੀਤ ਕੌਰ ਭੈਣ ਦਾ ਨਾਂ ਬੋਲਤਾ। ਪਲੀਜ਼ ਭੈਣੇ ਗੁੱਸਾ ਨਾ ਕਰਿਆ ਕਰੋ, ਹਨਾ। ਤੇ ਕਈ ਵਾਰੀ ਭੁਲੇਖਾ ਲੱਗ ਜਾਂਦਾ ਹਨਾ, ਨਿਕਲ ਜਾਂਦਾ ਦਿਮਾਗ ਚੋਂ, ਨਾਂ ਲੈਣਾ ਭੁੱਲ ਜਾਂਦੇ ਆ ਹਨਾ। ਕੋਈ ਆਪਣੇ ਕਿਹੜਾ ਆਏਂ ਆ ਵੀ ਹਾਂ ਆਪਾਂ ਜਾਣ ਬੁੱਝ ਕੇ ਨਹੀਂ ਲੈਂਦੇ ਹਨਾ। ਮੈਨੂੰ ਤਾਂ ਸਾਰੇ ਭੈਣ ਭਰਾ ਇੱਕੋ ਜਿਹੇ ਆ ਹਨਾ, ਜਿਹੜੇ ਸਪੋਰਟ ਕਰਦੇ ਆ ਹਨਾ, ਵੀਡੀਓ ਦੇਖਦੇ ਆ, ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਆਪਾਂ ਤਾਂ ਇਕੱਲੇ ਤਾਂ ਆਪਾਂ ਕੀ ਕਰ ਸਕਦੇ ਹਾਂ ਹਨਾ। ਜੇ ਤੁਸੀਂ ਸਾਡੇ ਵਲੌਗ ਪਸੰਦ ਕਰਦੇ ਹੋ, ਆਪਾਂ ਫੇਰ ਹੀ ਕੁਛ ਕਰ ਸਕਦੇ ਹਾਂ ਹਨਾ। ਤੇ ਕੋਈ ਆਏਂ ਤਾਂ ਹੈ ਨਹੀਂ ਭੈਣੇ ਵੀ ਜਾਣ ਬੁੱਝ ਕੇ ਨਹੀਂ ਨਾਂ ਲਿਆ, ਤਾਂ ਪਲੀਜ਼ ਕੋਈ ਵੀ ਭੈਣ ਭਰਾ ਗੁੱਸਾ ਨਾ ਕਰਿਆ ਕਰੋ। ਬਸ ਜੀ ਆਪਾਂ ਕੱਢ ਲਈਏ ਦਵਾ ਦਵ ਘਿਓ। ਘਿਓ ਬਸ ਹੁਣ ਆਪਣਾ ਕੋਸੇ ਜਿਹੇ ਪਾਣੀ ਨਾਲ ਆ ਜਾਂਦਾ, ਨਾ ਜ਼ਿਆਦਾ ਤੱਤਾ ਪਾਉਣਾ ਪੈਂਦਾ, ਨਾ ਜ਼ਿਆਦਾ ਠੰਡਾ, ਬਸ ਮਾਮੂਲੀ ਜਿਹਾ ਕੋਸਾ ਜਿਹਾ ਪਾਣੀ ਹੁੰਦਾ, ਨਿੱਘਾ ਜਿਹਾ, ਵਧੀਆ ਘਿਓ ਆ ਜਾਂਦਾ ਗਾ। ਤੇ 2 ਲੀਟਰ ਪਾਣੀ ਪਾ ਕੇ ਮਧਾਣੀ ਲੱਗ ਜਾਂਦੀ ਹੈ ਤੇ ਵਧੀਆ ਦੋਨੇ ਘਰਾਂ ਨੂੰ ਲੱਸੀ ਨਾਲ ਸਰ ਜਾਂਦਾ। ਤੇ ਬਸ ਮੰਮੀ ਪਾਈ ਜਾਂਦੇ ਪਸ਼ੂਆਂ ਨੂੰ ਚੂਰਾ, ਫੀਡ। ਤੇ ਬਸ ਫਿਰ ਬੌਕਰ ਚੱਕ ਲੈਣਗੇ ਮੰਮੀ ਤੇ ਮੈਂ ਸੁੱਟ ਦੂੰ ਦਵਾ ਦਵ ਗੋਹਾ। ਗੋਹਾ ਕੂੜਾ ਸੁੱਟਦੇ ਆ ਜਦੋਂ ਜੀ, ਉਹ ਤਾਂ ਬਸ ਐਂ ਲੱਗਦਾ ਵੀ ਠੰਡ ਹੈ ਹੀ ਨਹੀਂ। ਬੌਕਰ ਵਾਲੀ ਵਾਲਾ ਕੰਮ ਕਰਦੇ ਆ ਜਦੋਂ ਜ਼ੋਰ ਲੱਗਦਾ ਹੈ ਨਾ। ਤੇ ਵੈਸੇ ਅੱਜ ਵੀ ਦਿਨ ਸੋਹਣਾ ਗਾ, ਧੁੰਦ ਬਿਲਕੁਲ ਵੀ ਹੈ ਨਹੀਂ ਗੀ। ਤੇ ਅੱਜ ਵੀ ਧੁੱਪ ਟਾਈਮ ਨਾਲ ਹੀ ਨਿਕਲੂਗੀ, 8 ਵਜੇ ਦੇ ਨਾਲ, 7:30 ਵਜੇ ਦੇ ਨਾਲ ਵਧੀਆ ਸੂਰਜ ਵੀ ਸੇਕ ਜਿਹਾ ਮਾਰਨ ਲੱਗ ਜਾਂਦਾ, ਲਾਲੀ ਜਿਹੀ ਵਧੀਆ ਆ ਜਾਂਦੀ ਹੈ, ਦਿਨ ਚਿੱਟਾ ਚਿੱਟਾ ਜਿਹਾ ਹੋਣ ਲੱਗ ਜਾਂਦਾ ਵਧੀਆ। ਬਸ ਜੀ।
ਤੜਕੇ ਤੜਕੇ ਜਿੱਦੇ ਲੇਟ ਉੱਠੀ ਹੈ ਨਾ, ਉਦੇ ਹਿਸਾਬ 'ਚ ਨਹੀਂ ਆਉਂਦਾ ਕੰਮ, ਉਦੇ ਭੱਜਾ ਨੱਸੀ ਭੱਜਾ ਨੱਸੀ। ਜਦੋਂ ਵਧੀਆ ਟਾਈਮ ਸਿਰ ਉੱਠ ਖੜੀਏ, ਫਿਰ ਨਾਲੇ ਤਾਂ ਕੰਮ ਛੇ ਵਧੀਆ ਨਿਬੜ ਜਾਂਦਾ, ਨਾਲੇ ਜੋ ਤੜਕੇ ਤੜਕੇ ਜਿੰਨਾ ਚਿਰ ਦਿਨ ਜਾਣੀ ਨਾ ਚੜ੍ਹਦਾ, ਬੜਾ ਜੀ ਕਰਦਾ ਕੰਮ ਕਰਨ ਨੂੰ, ਐਂ ਲੱਗਦਾ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਤੇ ਬਸ ਹੁਣ ਗੋਹਾ ਕੂੜਾ ਸੁੱਟ ਆਵਾਂਗੇ, ਜਾਨੀ ਆ ਜੀ। ਮੋਟਾ ਮੋਟਾ ਗੋਹਾ ਜਿਹੜਾ ਉਹ ਸੁੱਟ ਕੇ ਆਵਾਂਗੇ ਮਗਰ ਪਾਥੀਆਂ ਵਾਸਤੇ, ਜਿਹੜਾ ਭਾਈ ਸੁੱਕ ਵਾਲਾ ਹੋਊਗਾ ਉਹ ਆਪਾਂ ਰੂੜੀ ਤੇ ਸੁੱਟ ਦਾਂਗੇ। ਬਾਕੀ ਸਾਰੇ ਭੈਣ ਭਰਾ ਕਹੀ ਜਾਂਦੇ, ਕਹਿੰਦੇ ਆਪਣੇ ਪਰਮਜੀਤ ਦੀਦੀ ਆ ਜਿਹੜੇ ਇਹ ਮਨਾ ਲੈਣੀ, ਇਹਨਾਂ ਨੇ ਆਪਾਂ ਨੂੰ ਨਾ ਭਾਂਡਿਆਂ ਵਾਲਾ ਸ਼ੈਂਕ ਕਿਹਾ ਸੀ, ਕਹਿੰਦੇ ਇੱਥੇ ਲਾ ਲੈਂਦੇ ਵਧੀਆ ਮੀਂਹ ਕਣੀ 'ਚ ਭਾਂਡੇ ਮਾਂਜਣ। ਪਤਾ ਕੀ ਗੱਲ ਆ ਦੀਦੀ, ਜ਼ਿਆਦਾ ਥੋੜ੍ਹਾ ਜਿਹਾ ਜ਼ਿਆਦਾ ਖਰਚਾ ਹੋ ਜਾਂਦਾ ਹਨਾ। ਹੁਣ ਸਾਨੂੰ ਆਏਂ ਹੈਗਾ ਵੀ ਚਲੋ ਬਾਥਰੂਮ ਆਪਾਂ ਕੇਰਾਂ ਪੂਰਾ ਤਿਆਰ ਕਰਵਾ ਲਈਏ ਵਧੀਆ ਹਨਾ, ਤੇ ਜਦੋਂ ਕਿਤੇ ਫੇਰ ਮਿਸਤਰੀ ਲਾਇਆ ਹੈ ਤਾਂ ਉਦੋਂ ਜਿਹੜਾ ਕਿ ਆਪਾਂ ਇੱਥੇ ਸ਼ੰਖ ਲਾ ਲਾਂਗੇ, ਕਿਉਂਕਿ ਵਧੀਆ ਮੀਂਹ ਕਣੀ ਦੇ ਵਿੱਚ ਆਪਦੇ ਭਾਂਡੇ ਮਾਂਜੇ ਤੇ ਕੰਮ ਕਰੀ ਗਿਆ ਬੰਦਾ ਹਨਾ। ਨਹੀਂ ਆਏਂ ਉਡੀਕਦੇ ਹੁੰਦੇ ਮੀਂਹ ਕਣੀ ਵੀ ਮੀਂਹ ਹਟੂਗਾ ਭਾਂਡੇ ਮਾਂਜਾਂਗੇ, ਮੀਂਹ ਹਟੂਗਾ ਭਾਂਡੇ ਮਾਂਜਾਂਗੇ। ਤੇ ਚਲੋ ਜੀ, ਜਿੱਦੇ ਵਾਹਿਗੁਰੂ ਨੇ ਹਨਾ ਕੋਈ ਹੋਰ ਆਪਾਂ ਨੂੰ ਆਂਹਦੇ ਹੁੰਦੇ ਫਸਲ 'ਚ ਵਧੀਆ ਬਚਤ ਰਹੀ ਤਾਂ ਫੇਰ ਆਪਾਂ ਫੇਰ ਕਰ ਲਾਂਗੇ, ਮਿਸਤਰੀ ਲਾਉਣਾ ਆਪਾਂ ਦੁਬਾਰੇ ਲਾ ਲਾਂਗੇ, ਹੋਰ ਵੀ ਮਾੜਾ ਮੋਟਾ ਜਿਹਾ ਕੰਮ ਕਰਾਵਾਂਗੇ। ਤੇ ਚਲੋ ਜੀ, ਹੁਣ ਬਾਥਰੂਮ ਬਿਨਾਂ ਸਰਦਾ ਨਹੀਂ ਸੀ, ਬਹੁਤ ਹੀ ਜ਼ਿਆਦਾ ਔਖੇ ਸੀਗੇ ਬਾਥਰੂਮ ਬਿਨਾਂ ਤਾਂ ਹਨਾ। ਤੇ ਚਲੋ ਬਾਥਰੂਮ ਦੇ ਨਾਲ ਨਾਲ ਥੋੜ੍ਹਾ ਜਿਹਾ ਆਪਣੀ ਰਸੋਈ ਵੀ ਸਵਰ ਗਈ ਹਨਾ, ਵਧੀਆ ਛੱਤ ਛੁੱਤ ਬਦਲੀ ਗਈ, ਨਹੀਂ ਮੀਂਹ ਕਣੀ 'ਚ ਔਖਾ ਹੋ ਜਾਂਦਾ ਸੀ। ਸੋ ਵਧੀਆ ਸਾਰੇ ਕੰਮ ਜੀ ਲੋਟ ਆ ਗਏ ਹਨਾ। ਤੇ ਚਲੋ ਜੀ, ਆਪਣੀ ਵੀਡੀਓ ਹੋ ਜੂ ਜ਼ਿਆਦਾ ਲੰਮੀ, ਹੁਣ ਆਪਾਂ ਗੋਹਾ ਸੁੱਟ ਲਈਏ। ਲਓ ਜੀ, ਮੰਮੀ ਲਾਈ ਜਾਂਦੇ ਆ ਬੋਕਰ ਤੇ ਮੈਂ ਲੱਗਦੀ ਆ ਗੋਹੇ ਨੂੰ। ਬੋਕਰ ਮੰਗਾ ਕੇ ਹੋਰ ਨਾਲੇ ਝਾੜੂ ਮੰਗਾ ਲਾਂਗੇ, ਨਾਲੇ ਬੋਕਰ। ਤੇ ਆਹ ਨਾਲੀ ਜੀ ਦਾ ਬਾਹਲਾ ਵੱਡਾ ਹੋਇਆ ਜੀ, ਇੰਨੀ ਅਲਕਤ ਆਉਂਦੀ ਹੈ ਨਾ ਸੱਚੀ ਇਹ ਤੋਂ। ਹੋਰ ਹੁਣ ਤਾਂ ਬਸ ਹੁਣ ਲਾਈਟ ਵਾਲੇ ਆ ਜਾਣ ਅੱਜ ਤੇ ਚੱਲ ਮੁੜ ਕੇ ਆਪਦਾ ਟੈਂਕੀ ਟੂੰਕੀ ਧਰ ਲਾਂਗੇ ਕਿ ਨਹੀਂ। ਹੋਰ ਉਧਰੋਂ ਫਰਸ਼ ਲਵਾਉਣੀ ਪਊ ਇੱਥੇ ਪਸ਼ੂਆਂ ਥੱਲੇ। ਹਾਂ ਤਾਂ ਚਿੱਟੀ ਸਾਡੀ ਨਾ ਚਿੱਟੀ ਗਾਂ ਜਿਹੜੀ ਬਾਹਲਾ ਕਰਦੀ ਆ ਬੁਰਾ ਹਾਲ, ਕਿੰਨਾ ਹੀ ਰੇਤਾ ਸੁੱਟੀ ਚੱਲ ਗਏ।
ਪਾਇਆ ਸੀ ਮੈਂ ਤਾਂ ਇਹਦੇ ਥੱਲੇ ਖੁਰਚ ਕੇ।
ਹਾਂ, ਆਥਣ ਨੂੰ ਫੇਰ ਉਹੀ ਹਾਲ ਕਰ ਦਿੰਦੀ।
ਥੱਲੇ ਮੂਤਦੀ ਆ ਨਾ। ਜੇ ਤਾਂ ਪਿੱਛੇ ਹੋ ਕੇ ਮੂਤੇ ਤਾਂ ਮੂਤ ਪਿੱਛੇ ਢਲ ਗਈ।
ਹੂੰ ਹੂੰ
ਥੱਲੇ ਹੀ ਮੂਤੀ ਜਾਂਦੀ, ਐਂ ਉਹ ਝੋਟੀ ਮੂਤਦੀ।
ਹਾਂ, ਉਹਦੇ ਨਾਲ ਧੁੱਪ ਨਹੀਂ ਆਉਂਦੀ ਮੰਮੀ ਉੱਥੇ ਤਾਂ।
ਨਹੀਂ, ਕੱਲ ਪਿਛਲੇ ਵਾਰ ਤਾਂ ਬੜਾ ਹੱਥ ਗਿਆ ਸੀ। ਮੈਂ ਪੱਟ ਕੇ ਕਹੀ ਨਾਲ ਲੋਟ ਕਰਤਾ ਸੀ ਦੋਨਾਂ ਥੱਲੇ। ਤੇ ਮੂਤਦੀ ਥੱਲੇ ਆ, ਪਿੱਛੇ ਹੋ ਕੇ ਨਹੀਂ ਮੂਤਦੀ।
ਜਿਵੇਂ ਆ ਨਹੀਂ ਮੂਤੀ ਇੱਥੇ।
ਹਾਂ।
ਆਏ ਮੂਤੇ ਤਾਂ ਫਿਰ ਪਿੱਛੇ ਥੱਲੇ ਨਾ ਚੁੱਕਣ।
ਚਲੋ ਜੀ, ਆਪਾਂ ਵੀ ਸਿੱਟੀਏ ਗੋਹਾ ਗੋਹਾ ਗੋਹਾ।
ਮੈਂ ਤਾਂ ਅੰਦਰ ਭਰੀ ਜਾਂਦੀ ਹਾਂ, ਮੈਂ ਕਿਹਾ।
ਨਾ ਨਾ, ਮੈਂ ਉਧਰ ਬਾਹਰ ਵਗ ਗਈ ਸੀ।
ਮੈਂ ਦੀਦੀ ਤਾਂ ਨਹੀਂ।
ਤੇ ਚਲੋ ਜੀ, ਮੋਟੇ ਮੋਟੇ ਫੋਸ ਪਾ ਕੇ ਤਿੰਨ ਬੱਠਲ ਹੁੰਦੇ ਹੁੰਦੇ ਆ ਇਸ ਵੇਲੇ, ਤਿੰਨ ਅੰਦਰੋਂ ਹੋ ਜਾਂਦੇ ਆ, ਇੱਕ ਬਾਹਰੋਂ ਹੋ ਜਾਂਦਾ, ਚਾਰ ਬੱਠਲ ਹੁੰਦੇ ਆ। ਤੇ ਅੰਦਰ ਇੱਧਰ ਤਾਂ ਕੁਛ ਨਹੀਂ ਦੀਂਦਾ, ਹਨੇਰਾ ਹੀ ਲੱਗਦਾ ਇੱਧਰ ਤਾਂ। ਤੇ ਆ ਬੱਲਬ ਦਾ ਘੱਟ ਹੀ ਹੁੰਦਾ ਚਾਨਣ ਖੱਟੇ ਦਾ। ਡੈਡੀ ਆਖੀ ਜਾਂਦੇ ਸੀ, ਕਹਿੰਦੇ ਇੱਕ ਅੰਦਰ ਲਾ ਦਿੰਦੇ ਆ ਬੱਲਬ, 4 ਦਿਨਾਂ ਨੂੰ ਗਾਂ ਸੂਗੀ ਹਨਾ, ਫਿਰ ਔਖਾ ਹੋ ਜਾਂਦਾ। ਤੇ ਕਿਹਾ ਸੀ ਡੈਡੀ ਨੂੰ ਵੀ ਲਾ ਦਿਓ। ਤੇ ਚਲੋ ਜੀ, ਆਪਾਂ ਸਿੱਟ ਲਈਏ ਗੋਹਾ ਦਵਾ ਦਾ। ਤੇ ਬਸ ਫਿਰ ਮਗਰ ਦੀ ਮਗਰ ਚਾਹ ਦਾ ਟਾਈਮ ਹੋ ਜਾਂਦਾ। ਮੁੜ ਕੇ ਤਾਂ ਬਸ ਜਦੋਂ ਧੁੱਪ ਚੜ੍ਹ ਜਾਂਦੀ ਫਿਰ ਤਾਂ ਐਂ ਲੱਗਦਾ ਵੀ ਹਾਏ ਦੁਪਹਿਰੇ ਵੀ ਹੋਰ ਜੀ ਲੱਗਦਾ ਵੀ ਦੋ ਦੋ ਕਰ ਲਈਏ ਕੰਮ, ਲੇਟ ਹੋ ਗਏ, ਲੇਟ ਹੋ ਗਏ ਹਨਾ। ਤੇ ਚਲੋ ਜੀ, ਸਿੱਟੀਏ ਦਵਾ ਦਾ ਗੋਹਾ ਤੇ ਫਿਰ ਮਿਲਦੇ ਆ। ਲਓ ਜੀ, ਇੱਕ ਬੱਠਲ ਤਾਂ ਮੈਂ ਸਿੱਟਿਆ ਹੀ ਤੇ ਜਸ਼ਨ ਦੇ ਡੈਡੀ ਹੁਣ ਮੈਨੂੰ ਚੁਕਾ ਦੇਣ, ਭਰ ਲੂੰਗੀ ਮੈਂ। ਤੇ ਮੋਟਾ ਮੋਟਾ ਗੋਹਾ ਜਿਹਾ ਸਿੱਟਿਆ ਹੋਣਾ ਆਪਾਂ ਉੱਧਰ। ਫਿਰ ਤਾਂ ਇਸ ਵੇਲੇ 8 ਬੱਠਲ ਹੋ ਜਾਂਦੇ ਆ ਜੀ, 8 9। ਮੈਸਾਂ ਦਾ ਗੋਹਾ, ਗੋਹੇ ਨਾਲ ਪਾਥੀਆਂ ਬਹੁਤ ਜੁੜਦੀਆਂ, ਉਹ ਪਾਥੀਆਂ ਨਹੀਂ ਜੁੜਦੀਆਂ, ਗਾਈਆਂ ਦਾ ਗੋਹੇ ਨਾਲ ਨਹੀਂ ਜੁੜਦੀਆਂ। ਮੈਸਾਂ ਦੇ ਦੋ ਕੋਸਾਂ ਦੇ ਨਾਲ ਬੱਠਲ ਭਰ ਜਾਂਦਾ। ਤੇ ਇੱਕ ਬੱਠਲ ਹਜੇ ਹੋਰ ਹੋਊਗਾ ਇੱਥੇ, ਇੱਕ ਬਾਹਰ ਹੋਊਗਾ। ਇੱਧਰ ਅੰਦਰ ਮੈਂ ਇਕੱਠਾ ਕਰਤਾ, ਇੱਕ ਬੱਠਲ ਸੀ ਸਿੱਟਿਆ ਹੀ ਤੇ ਜਿਹੜਾ ਉਹ ਸੀਗਾ ਸੁੱਕ ਸੱਕ ਮੂਤ ਵਿੱਚ ਇਕੱਠਾ ਕਰਤਾ ਸਾਰਾ। ਤੇ ਇੱਥੇ ਦਾ ਕੁਝ ਨਹੀਂ ਦੀਂਦਾ ਹੁਣ ਅੰਦਰ ਦਾ ਨਾ। ਲੈ ਚੁਕਾ ਦਿਓ ਮੈਨੂੰ ਫਿਰ। ਲਓ ਜੀ। ਤਾਈਓ ਉਹ ਬਾਹਲੀ ਸਦਿਆ ਨਹੀਂ ਉਹ ਸੜਦੇ ਹੁੰਦੇ ਮੂੰਹ ਨੇਰੇ ਜੀ, ਇੱਥੇ ਬਾਹਰ ਤਲਕਣ ਦਾ ਡਰ ਰਹਿੰਦਾ। ਤੇ ਕੱਲ ਮੰਮੀ ਨੇ ਪਾਥੀਆਂ ਚੱਕਤੀਆਂ ਸੀ ਜੀ ਇੰਨੀਆਂ, ਉਹ ਉੱਥੇ ਬਸ ਅੱਜ ਅੱਜ ਦਾ ਹੀ ਪੱਥਾ ਜਾਊ, ਅੱਜ ਤੇ ਸਵੇਰ ਦਾ। ਅੱਜ ਹੋਰ ਧੁੱਪ ਲੱਗੂਗੀ ਤਾਂ ਆਥਣੇ ਹੋਰ ਚੱਕ ਕੇ ਜਾਵਾਂਗੇ ਪਾਥੀਆਂ ਤੇ ਫੇਰ ਹੀ ਲੋਟ ਆਇਆ ਕਰੂ ਕੰਮ। ਅੱਜ ਤਾਂ ਖੈਰ ਦਿਨ ਸੋਹਣਾ ਹੋਵੇ। ਉਹ ਲਾਲੀ ਜੀ ਚ ਆ ਗਿਆ ਸੂਰਜ, ਉਹ ਸੇ ਮਾੜਾ ਜਿਹਾ ਦੀਂਦਾ ਤੁਹਾਨੂੰ, ਦੀਂਦਾ ਨਹੀਂ?
ਹੂੰ।
ਹਜੇ ਆਇਆ ਨਹੀਂ ਚੰਗੀ ਤਰ੍ਹਾਂ। ਲਓ ਜੀ, ਉਧਰੋਂ ਗੋਹਾ ਕੂੜਾ ਵਾਲਾ ਕੰਮ ਨਿਬੇੜ ਕੇ ਆਪਾਂ ਧਰਨ ਲੱਗੇ ਚਾਹ। ਸਿਆਲ 'ਚ ਜੀ ਸਾਡੇ ਬਹੁਤ ਚਾਹ ਪੀਂਦੇ, ਸਾਡੇ 3 ਲੀਟਰ ਵਾਂਗੂ ਚਾਹ ਲੱਗ ਜਾਂਦੀ ਤੜਕੇ ਤੜਕੇ, ਬਿਨਾਂ 11 ਵਾਲੀ 2 ਵਾਲੀ ਤੋਂ ਬਿਨਾਂ। ਬਾਕੀ ਜਿਹੜੀ ਹੱਥ ਨੇ, ਬਾਕੀ ਹੁਣ ਉਹਦਾ ਕੰਮ ਚੱਲੀ ਜਾਂਦਾ ਜਦੋਂ ਦਾ ਬਾਥਰੂਮ ਦਾ, ਕੋਈ ਨਾ ਕੋਈ ਜਿਵੇਂ ਆ ਹੀ ਜਾਂਦਾ ਕੋਈ ਮਿਸਤਰੀ ਹੈ ਨਾ, ਤਾਂ ਇੱਕ ਵਾਰੀ ਹੋਰ ਹੋ ਜਾਂਦੀ ਆਥਣੇ 5 ਵਜੇ।
ਤੇ ਗੁੜ ਤੋਂ ਬਿਨਾਂ ਚਾਹ ਬਣਦੀ ਨਹੀਂ, ਗੁੜ ਪਾਉਣਾ ਹੀ ਪਾਉਣਾ ਪੈਂਦਾ। ਜੇ ਗੁੜ ਨਾ ਪਾਈਏ ਨਾ, ਪਤਲੀ ਜਿਹੀ ਚਾਹ ਬਣਦੀ ਹੈ, ਕਿੰਨਾ ਮਰਜ਼ੀ ਦੁੱਧ ਪਾਈ ਜਾਈਏ। ਗੁੜ ਪਾਉਣਾ ਲਾਜ਼ਮੀ ਹੈ। ਬਸ ਜੀ, ਪੀ ਕੇ ਚਾਹ ਚੂਹ ਤੇ ਬਸ ਝਾੜੂ ਚੱਕਦੇ ਆ। ਤੇ ਮੰਮੀ ਨੇ ਮਸ਼ੀਨ 'ਚ ਕੱਪੜੇ ਪਾ ਤੇ ਬੋਕਰ ਲਾ ਕੇ, ਤੇ ਬਸ ਹੁਣ ਮੰਮੀ ਪਸ਼ੂਆਂ ਨੂੰ ਪਾਣੀ ਪੂਣੀ ਦਿਖਾ ਦੇਣਗੇ ਚਾਹ ਚੂਹ ਪੀ ਕੇ, ਫਿਰ ਗੋਹਾ ਪੱਥਣ ਜਾਣਗੇ ਤੇ ਮੈਂ ਝਾੜੂ ਲਾ ਕੇ ਪੋਚਾ ਲਾ ਦੂੰਗੀ ਤੇ ਫਿਰ ਬਸ ਆਟਾ ਗੋਟਾ ਗੁੰਨ ਲਾਂਗੀ। ਤੇ ਚਲੋ ਜੀ, ਕੇਰਾਂ ਬਣਾ ਲਈਏ ਚਾਹ, ਚਾਹ ਚੂਹ ਪੀ ਲਈਏ, ਫਿਰ ਕਰਦੇ ਹਾਂ ਤੁਹਾਡੇ ਨਾਲ ਹੋਰ ਕੰਮ ਧੰਦੇ ਸ਼ੇਅਰ। ਤੇ ਬਾਕੀ ਦਿਨ ਬਹੁਤ ਸੋਹਣਾ ਅੱਜ, ਵਧੀਆ ਖਿੜੀ ਖਿੜੀ ਧੁੱਪ ਕੱਢ ਲਈ। ਕੱਲ੍ਹ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਕਿ ਸੋਹਣੀ ਧੁੱਪ ਆ। ਤੁਹਾਨੂੰ ਦਿਖਾਵਾਂ ਮੈਂ ਆਪਣੇ ਬਾਥਰੂਮ ਤੇ, ਉਹ ਉੱਥੇ ਆ ਰਹੀ ਹੈ ਧੁੱਪ, ਦੇਖੋ ਬਹੁਤ ਸਹੀ। ਤੇ ਹੁਣ ਆਹ ਟੀਨਾਂ ਅੱਗੇ, ਆਹ ਟੀਨ ਜਦੋਂ ਆਪਣੇ ਆਹ ਨਹੀਂ ਹੁੰਦੇ ਸੀ ਸ਼ਟਰ ਜੇ, ਉਦੋਂ ਇੱਥੇ ਇੱਥੇ ਧੁੱਪ ਆ ਜਾਂਦੀ ਸੀ ਵਧੀਆ ਆਹ ਸਾਰੀ ਜਗ੍ਹਾ 'ਚ ਇੱਥੇ ਥੱਲੇ। ਹੁਣ ਨਹੀਂ ਆਉਂਦੀ, ਹੁਣ ਸ਼ਟਰਾਂ ਦਾ ਕਰਕੇ ਨਾ ਲੇਟ ਆਉਂਦੀ ਹੈ ਧੁੱਪ। ਤੇ ਖੈਰ ਹਜੇ ਟਾਈਮ ਤਾਂ ਕੁਛ ਵੀ ਨਹੀਂ ਹੋਇਆ, 7:45 ਦਾ ਟਾਈਮ ਹੋਇਆ ਹਜੇ। ਤੇ ਵਧੀਆ ਟੌਰ ਜਿਹੀ ਬਣ ਗਈ ਜੀ। ਹੁਣ ਆਹ ਖਲਿਆਰਾ ਚੱਕਣਾ ਪਊਗਾ, ਲਾਈਟ ਵਾਲੇ ਆ ਜਾਣ ਹਨਾ ਮੰਮੀ, ਕੰਮ ਨਿਬੜ ਜੇ।
ਲਾਈਟ ਵਾਲੇ
ਟੂਟੀਆਂ ਵਾਲੇ ਤਾਂ ਆ ਹੀ ਜਾਣਗੇ।
ਉਹ ਵੀ ਪਾਉਣਗੇ ਖਿਲਾਰਾ।
ਖਲਿਆਰਾ ਤਾਂ ਪਾਉਣਗੇ ਖੈਰ ਉਹ ਵੀ।
ਨਾਟਕ ਦੇ ਕੰਮ ਦੇ ਨਹੀਂ।
ਹਾਂ ਪਿਆ ਇੱਕ ਇਹਨਾਂ ਭਾਈਆਂ ਤੋਂ ਡਿੱਗਿਆ, ਇੱਕ ਉਹ ਵਿੱਚ ਨਹੀਂ ਪਿਆ ਉਹਦੇ। ਕੰਮ ਆ ਜਾਣਗੇ।
ਗ੍ਰਾਈਂਡਰ ਦੇ ਨਾਲ ਹੀ
ਉਹਨਾਂ ਕੋਲੇ ਉਹ ਹੁੰਦਾ ਵਿੱਚ ਪਾ ਕੇ ਤੇ ਆਪਾਂ ਤਾਂ ਮੱਥਾ ਮਾਰੀ ਜਾਂਦੇ ਆ ਪੇਚਕਸਾਂ ਨਾਲ।
ਵਿੱਚ ਪਾ ਕੇ ਤੇ ਬਸ ਐਂ ਚਲਾ ਕੇ ਐਂ ਤੱਕ ਨਾਲ ਸਾਰੇ ਐਂ ਲਾਏ।
ਹੂੰ ਹੂੰ ਹੂੰ
ਇੱਥੇ ਭੁੱਲ ਗਿਆ ਹਨਾ।
ਹਾਂ, ਇੱਥੇ ਨਹੀਂ ਲਾ ਕੇ ਗਏ।
ਭੁੱਲ ਗਿਆ।
ਹੂੰ। ਇੱਕ ਰਹਿ ਗਈ, ਸਰਾਖ ਜਿਹਾ ਰਹਿ ਗਿਆ। ਚਲੋ ਜੀ, ਪੀ ਲਈਏ ਚਾਹ ਪਾਣੀ, ਫਿਰ ਆਪਾਂ ਹੋਰ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਗੋਹਾ ਪੱਥ ਹੂੰ। ਹਾਂ ਜਸ਼ਨ।
ਕੱਲ ਕਿਹੜੀਆਂ ਚੱਕੀਆਂ ਸੀ?
ਕੱਲ ਉਹ ਚੱਕੀਆਂ। ਪਹਿਲਾਂ ਤੇ ਆਹ ਲਾਈਆਂ ਗਿੱਲੀਆਂ ਗਿੱਲੀਆਂ ਸਾਰੀਆਂ ਕੱਲ ਚੱਕੀਆਂ। ਉਹ ਤਾਂ ਅੱਧ ਕੁ ਤੱਕ ਚੱਕੀਆਂ, ਇੱਥੋਂ ਕੁ ਤੱਕ, ਗਾਂਹ ਤਾਂ ਪਹਿਲਾਂ ਵਾਲੀਆਂ। ਇੰਨਾ ਕੁ ਥਾਂ ਵਿਹਲਾ ਹੋਇਆ ਕੱਲ। ਬਸ ਅੱਜ ਧੁੱਪ ਲੱਗੂਗੀ ਉਹ ਸਵੇਰੇ।
ਹੈਦਰ ਵਾਲੇ ਪਾਸੇ ਸੀ ਨਾ ਰੱਖੀਆਂ?
ਇੱਧਰ ਪਹਿਲੇ ਪਾਸੇ ਉਧਰ ਕੰਧ ਨਹੀਂ ਸਾਫ਼, ਉਧਰੋਂ ਬੋੜੀਆਂ ਪਾਈਆਂ। ਹੂੰ। ਬਸ ਆਹੀ ਰਹਿ ਗਿਆ ਤਾਂ ਦੇਖ।
ਹੁਣ ਤਾਂ ਕੱਲ ਵੀ ਧੁੱਪ ਵਧ ਗਈ ਹੈ ਨਾ?
ਹੂੰ।
ਅੱਜ ਵੀ ਵਧ ਗਾ।
ਲੋ ਜੀ, ਆਪਾਂ ਕੱਢੀ ਜਾਂਦੇ ਹਾਂ ਝਾੜੂ। ਜਸ਼ਨ ਸਾਰੀ ਜੀ ਖਾ ਸਾਰੇ ਇਹ ਘਰ ਚ ਇਹ ਜੀ ਫਰਸ਼ ਹੋਣੇ। ਕਿੰਨਾ ਵਧੀਆ ਲੱਗਦਾ ਝਾੜੂ ਮਾਰਨਾ ਦੇਖ। ਵਾਓ। ਲੋ ਜੀ ਬਸ।
ਹਾਂ, ਡਿੱਕਰੀਆਂ ਨਾ ਡਿੱਗੀਆਂ।
ਹੈਂ? ਇਹ ਕੀ ਕਰਨੀ ਆ? ਆਏਂ ਚੜਾ ਕੇ ਰੇਤਾ। ਹਜੇ ਜਿੰਨਾ ਚਿਰ ਜਮਾਂ ਸਿਰੇ ਨਹੀਂ ਚੜਦਾ ਨਾ, ਪੂਰ ਨਹੀਂ ਚੜਦਾ, ਓਨਾ ਚਿਰ ਆਈਂ ਖਲਿਆਰਾ ਖਲਿਆਰੀ ਜਾਣਗੇ।
ਬਿਜਲੀ ਵਾਲਾ ਫੋਨ ਹੀ ਨਹੀਂ ਚੱਕਦਾ ਪਿਆ।
ਘਰੇ ਜਾਇਆ ਉਹਦੇ।
ਘਰੇ ਹੈ ਨਹੀਂ ਉਹ।
ਹੈ ਨਹੀਂ ਬੜਾ ਹਨਾ।
ਹੋਰ ਤੋਂ ਕਰਾ ਲਓ।
ਲੱਗ ਰਿਹਾ ਹੋਊਗਾ ਉਹ ਕਿਸੇ ਦੇ। ਉਹ ਫਿਰ ਬਿਜਲੀ ਵਾਲੀਆਂ ਪਾਈਪਾਂ ਪੂਪਾਂ ਉਹਦੀਆਂ ਪਾਈਆਂ ਐਵੇਂ, ਫਿਰ ਅਗਲਾ ਆਖੂਗਾ ਦੂਜੇ ਬੰਦੇ ਤੋਂ ਹੋਰ ਤੋਂ ਕਰਾਵਾਂਗੇ, ਅਗਲਾ ਨੂੰ ਮੋਚਾ ਕੱਢਦਾ, ਐਂ ਨਹੀਂ ਪਾਉਣੀਆਂ ਸੀ, ਐਂ ਪਾਉਣੀਆਂ ਸੀ। ਲਓ ਜੀ ਸਾਰੇ ਭੈਣ ਭਰਾ ਅਮਰੂਦ ਖਾ ਲਓ। ਐਡੇ ਐਡੇ ਅਮਰੂਦ, ਅੱਧਾ ਅੱਧਾ ਕਿਲੋ ਦਾ ਇੱਕ ਅਮਰੂਦ। ਜਸ਼ਨਾ ਕਹਿੰਦਾ ਮੰਮੀ ਅਮਰੂਦ ਚੀਰ ਕੇ ਦੇ।
ਬਸ ਹੁਣ ਤਾਂ ਖਤਮ ਹੋਣ ਵਾਲੇ ਹੋ ਗਏ ਨਾ, ਰੁੱਤ ਗਈ ਇਸ ਹਿਸਾਬ ਨਾਲ।
ਆਹ ਛੋਟੇ ਬੁੱਝੇ ਦੇ ਤਾਂ ਕਈ ਲੱਗੇ ਪਏ ਆ ਹਜੇ ਛੋਟੇ।
12 ਵਾਰਾਣਸੀ ਵਾਲਾ ਕੋਈ ਨਹੀਂ ਆਪਣੇ ਨਾ।
ਆਪਣੇ ਉਹ ਬਾਰਾਮਾਸੀ ਵਾਲਾ ਹੀ ਹੈ।
ਕਿਹੜਾ?
ਉਹ ਵੱਡਾ, ਉਹ ਤੇ ਲੱਗਦੇ ਹੀ ਲੱਗਦੇ।
ਇਹਨਾਂ ਦੇ ਦੋ, ਇਹਨਾਂ ਤੇ ਦੋ ਵਾਰੀ ਲੱਗਦੇ ਨਾ।
ਹਾਂ, 2-3 ਮਹੀਨੇ ਲੱਗਦੇ ਹੁੰਦੇ ਬਸ। ਆਹ ਇੱਕ ਅਮਰੂਦ ਨਾਲ ਪਲੇਟ ਭਰ ਜੂਗੀ ਜੀ। ਜਸ਼ਨ ਆਪਣਾ ਖਾ ਖਾ ਨੱਕੋ ਨੱਕ ਹੋ ਜਾਂਦਾ। ਇੱਕ ਹਜੇ ਪਿਆ, ਉਹ ਪਿਆ ਅੱਧਾ ਕਿਲੋ ਵਾਲਾ। ਬਸ ਮੈਂ ਪੋਚੇ ਲਾਉਣ ਲੱਗਦੀ ਸੀ, ਕਹਿੰਦਾ ਮੰਮੀ ਅਮਰੂਦ ਚੀਰ ਦੇ। ਆਹ ਤਾਂ ਵਧੀਆ ਜੀ ਕੇਰਾ ਬੈਠਣ ਨੂੰ, ਸਾਰਾ ਟੱਬਰ ਇਹਦੇ ਆ ਕੇ ਬਹਿ ਜਾਂਦਾ। ਜਸ਼ਨਾ ਕੁਰਸੀ ਡਾਹੀ ਬੈਠਾ ਮੌਜਾਂ ਨਾਲ। ਪੱਖੀ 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 ਆਪਾਂ ਇੱਧਰ ਇੱਕ ਪਾਸੇ ਧਰ ਲਿਆ ਕਰਾਂਗੇ, ਇਹ ਸਾਹਮਣੇ ਧਰ ਲਿਆ ਕਰਾਂਗੇ, ਇੱਧਰ ਜਾਂ ਇੱਧਰ ਧਰ ਲਿਆ ਕਰਾਂਗੇ, ਜਿਹੜੀ ਚੁੱਲ੍ਹੇ 'ਚ ਨਾ ਜਾਵੇ ਹਵਾ।
ਯਾਦ ਹੀ ਆਈ ਉਹ ਤਾਂ ਸਰੀਰ।
ਤੇ ਰਸੋਈ 'ਚ?
ਰਸੋਈ 'ਚ ਕੀ ਕਰਨਾ ਆਪਾਂ, ਰਸੋਈ 'ਚ ਕੀ ਕਰਨਾ? ਰੋਟੀ ਟੁੱਕਾ ਆਪਾਂ ਬਾਹਰ ਨੂੰ ਕਰ ਲਿਆ ਸਾਰਾ, ਸੈਲਫ ਪਾ ਲਈ। ਰਸੋਈ 'ਚ ਤਾਂ ਆਪਾਂ ਕੋਈ ਕੰਮ ਕਰਨਾ ਹੀ ਨਹੀਂ। ਹੁਣ ਤੂੰ ਆਦਾ ਰਸੋਈ 'ਚ ਵੀ ਪੱਖਾ ਲਵਾ ਲਈਏ।
ਆਹ ਸਾਰਾ ਰਸੋਈ 'ਚ ਧਰਨ ਵਾਲਾ ਸਮਾਨ।
ਅੱਛਾ। ਲੋ ਜੀ, ਆਪਾਂ ਲੱਗ ਗਏ ਆ ਰੋਟੀ ਬਣਾਉਣ ਤੇ ਮੰਮੀ ਡੈਡੀ ਨੂੰ ਫੜਾਈਏ ਢੱਕ ਦੇ ਮੰਮੀ।
ਆ ਦੇ ਦੇ।
ਹਨਾ ਬੀਬੀ, ਆਹ ਸਮਾਨ ਉੱਥੇ ਰੱਖਣ ਵਾਲਾ ਨਾ ਰਸੋਈ 'ਚ।
ਕਿਹੜਾ?
ਆ ਪਈ।
ਕੀ ਹੈ ਜੋ ਰੱਖਣ ਵਾਲਾ ਰਸੋਈ 'ਚ?
ਨਹੀਂ ਪੁੱਤ, ਉੱਥੇ ਨਹੀਂ ਬਾਹਲਾ ਹੁੰਦਾ, ਸੂਲ ਬੜਾ ਬਣ ਜੂ। ਇੱਥੇ ਹੁੰਦੇ ਆ ਗੰਢੇ ਤਾਂ, ਗੰਢੇ, ਸਬਜ਼ੀ, ਸਿਲੰਡਰ, ਹੋਰ ਕੀ ਹੈ ਇੱਥੇ, ਭਾਂਡੇ ਨੇ।
ਇੱਥੇ ਗੰਢੇ ਆ ਇੱਥੇ, ਉਹ ਸਿਲੰਡਰ ਤੇ ਭਾਂਡੇ।
ਜਾਇਆ ਖੇਤ?
ਹੋਰ।
ਕਿੰਨਾ ਕੁ ਪਾਣੀ?
ਫੁੱਲ ਹੈ।
ਲਓ ਜੀ, ਪੋਚੇ ਆਪਾਂ ਹਜੇ ਲਾਉਣੇ ਨੇ ਤੇ ਰੋਟੀ ਨੂੰ ਕਵੇਲਾ ਹੁੰਦਾ ਸੀ, ਮੈਂ ਕਿਹਾ ਚੱਲ ਰੋਟੀ ਲਾ ਲਈਏ ਪਹਿਲਾਂ। ਤੇ ਕਿਉਂਕਿ ਬਾਹਰ ਸਾਰਾ ਸਮਾਨ ਚੱਕ ਕੇ ਤੜਕੇ ਮੈਂ ਤੇ ਮੰਮੀ ਨੇ ਇਸ ਧਰਤਾ ਤੇ ਸੈਟਿੰਗ ਕਰਤੀ, ਸਵਾਰ ਸਮਾਰ ਕੇ, ਝਾੜ ਕੇ, ਮੈਂ ਜਾਲੇ ਜੂਲੇ ਲਾ ਕੇ ਤੇ ਫਿਰ ਕੇ ਨਾਲ ਝਾੜੂ ਲਾਤਾ। ਪੋਚੇ ਲਾਉਂਗੀ ਰੋਟੀ ਰੂਟੀ ਖਾ ਕੇ, ਪਕਾ ਕੇ, ਸਾਰੇ ਭਾਂਡੇ ਭੂੰਡੇ ਚੱਕ ਕੇ। ਲਓ ਜੀ, ਸਾਰਾ ਕੰਮ ਧੰਦਾ ਨਿਬੇੜ ਕੇ ਆਪਾਂ ਲੱਗ ਗਏ ਹਾਂ ਪੋਚਾ ਲਾਉਣ। ਸਾਰਾ ਕੰਮ ਕਰ ਲਈਏ ਭਾਵੇਂ ਆਪਾਂ ਹੋਰ ਹਨਾ, ਜਿੰਨਾ ਚਿਰ ਐਂ ਲੱਗਦਾ ਵੀ ਪੋਚੇ ਨਾ ਲੱਗੇ ਹੋਣ, ਓਨਾ ਚਿਰ ਐਂ ਲੱਗਦਾ ਹੀ ਨਹੀਂ ਵੀ ਬਹਿ ਜਾਈਏ। ਤੇ ਬਸ ਪੋਚੇ ਪੂਚੇ ਲਾ ਕੇ ਫਿਰ ਆਪਾਂ ਧਰਦੇ ਹਾਂ ਚਾਹ। ਮੈਂ ਕਿਹਾ ਚੱਲ ਪੋਚੇ ਵਾਲਾ ਕੰਮ ਨਿਬੇੜ ਲਈਏ ਦਾ ਉਹਦਾ। ਤੇ ਇਸ ਕਰਕੇ ਸਾਰਾ ਸਮਾਨ ਚੱਕਤਾ ਆਪਾਂ ਇੱਥੋਂ। ਤੇ ਹੁਣ ਥੋੜਾ ਆਪਣੀ ਗੈਲਰੀ ਦੇ ਵਿੱਚ ਆਪਣਾ ਨਾ ਟਰੈਕਟਰ ਲਾ ਲਾਂਗੇ। ਵਿਚਾਰਾ ਬਾਹਰ ਖੜਾ ਕਿੱਦੇ ਦਾ ਉਹ ਵੀ। ਜੋ ਇੱਥੇ ਗੈਸ ਚੁੱਲ੍ਹਾ ਧਰਿਆ ਆਪਾਂ, ਵਿਚਾਰੇ ਨੂੰ ਬਾਹਰ ਕੱਢ ਰੱਖਿਆ।
ਆਟਾ ਵੀ ਲੈ ਕੇ ਜਾਣਾ ਹੈ।
ਹੈਂ?
ਆਟਾ।
ਆਟਾ ਲੈ ਕੇ ਜਾਵਾਂਗੇ। ਆਟਾ ਗੱਟਾ ਵਿੱਚ ਪੂਰੀ ਸੈਣੀ ਪਿਆ ਭਾਰਾ ਸੀ। ਆਟਾ ਵੀ ਪਾਵਾਂਗੇ। ਕਮਰੇ 'ਚ ਮੈਂ ਲਾ ਲਿਆ ਜੀ ਪੋਚਾ ਤੇ ਸਵਾਰ 'ਚ ਵੀ ਲਾਉਂਗੀ, ਕਿਉਂਕਿ ਅੱਜ ਵਿਚਾਰੀ ਚੋਂ ਵਿਹਲੀ ਕਰੀ ਆ, ਸਮਾਨ ਚੱਕਿਆ ਤੇ ਮੈਂ ਕਿਹਾ ਚੱਲ ਪੋਚਾ ਲਾ ਦਿੰਦੇ ਹਾਂ। ਸੋਹਣੀ ਹੋ ਜੂਗੀ ਫਰਸ਼ ਜੀ ਵਧੀਆ, ਇੱਟਾਂ ਲਾਲ ਲਾਲ ਲੱਗਣਗੀਆਂ। ਜਸ਼ਨਦੀਪ ਦਾ ਟਾਈਮ ਪਾਸ ਨਹੀਂ ਹੁੰਦਾ। ਪਹਿਲਾਂ ਪਿੰਡ ਜਾਂਦਾ ਸੀਗਾ, ਕਹਿੰਦਾ ਮੈਂ ਖੇਡ ਕੇ ਆਉਣਾ, ਫਿਰ ਮੈਨੂੰ ਆਂਹਦਾ ਮੰਮੀ ਨਹੀਂ ਜਾਂਦਾ, ਭੈੜਾ ਲੱਗਦਾ, ਫਿਰ ਆਖਣਗੇ ਸਾਰਾ ਦਿਨ ਇਹਨਾਂ ਦਾ ਮੁੰਡਾ ਪਿੰਡ 'ਚ ਹੀ ਫਿਰਦਾ ਰਹਿੰਦਾ। ਕਹਿੰਦਾ ਆਥਣੇ ਜਾਊਂਗਾ ਨਹਾ ਕੇ। ਮੈਂ ਕਿਹਾ ਠੀਕ ਹੈ। ਹੈਂ? ਭੈੜਾ ਲੱਗਦਾ ਪੁੱਤ?
ਹੂੰ।
ਸਹੀ। ਊਂ ਤਾਂ ਜਾਂਦਾ ਹੀ ਨਹੀਂ ਇਹ, ਕਦੇ ਤਾਂ ਭਲਾ ਵਗ ਜੇ, ਪਰ ਐਂ ਨੀ ਗਾ ਵੀ ਰੋਜ਼ ਹੀ ਜਾਂਦਾ, ਰੋਜ਼ ਨਹੀਂ ਜਾਂਦਾ। ਚਲੋ ਜੀ, ਆਪਾਂ ਲਾ ਲਈਏ ਥੋੜਾ ਪੋਚੇ, ਫਿਰ ਕਰਦੇ ਹਾਂ ਚਾਹ। ਤੇ ਅੱਜ ਸਵੇਰ ਦੇ ਕੰਮ ਧੰਦੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ। ਬਹੁਤ ਦਿਨਾਂ ਬਾਅਦ ਸਵੇਰ ਦੇ ਕੰਮ ਕਾਰ ਦਾ ਜਿਹੜਾ ਕਿ ਵਲੌਗ ਬਣਦਾ ਵਾ, ਕਿਉਂਕਿ ਇੱਕ ਤਾਂ ਦਿਨ ਛੋਟੇ ਹੋ ਗਏ, ਇੱਕ ਠੰਡ ਹੁੰਦੀ ਹੈ, ਇੱਕ ਪਹਿਲਾਂ ਆਪਾਂ ਮਿਸਤਰੀ ਤੋਂ ਉਲਝੇ ਰਹੇ। ਹੁਣ ਹਜੇ ਵੀ ਉਹਨੂੰ ਲਾਈਟ ਵਾਲੇ ਨੂੰ ਫੋਨ ਕਰੀ ਜਾਂਦੇ ਆ, ਜਾਂਦਾ ਹੈ ਨਹੀਂ। ਉਹ ਕਿਸੇ ਦੇ ਹੋਰ ਕਰੀ ਜਾਂਦਾ ਹੋਊਗਾ, ਕੰਮ ਲੱਗਿਆ ਪਿਆ ਹੋਊਗਾ। ਲਓ ਜੀ, ਪੋਚੇ ਪਾਚੇ ਦਿੱਤੇ ਆਪਾਂ ਲਾ ਤੇ ਸਾਰਾ ਸੀਸਾ ਸੂਸਾ ਵਧੀਆ ਕਰਤਾ ਸਾਫ਼। ਤੇ ਇੱਕ ਸਰਾਣਾ ਜੱਸਾ ਲੈ ਗਿਆ ਆਪਣਾ।
ਸਾਰੀ ਸੈਟਿੰਗ ਕਰਤੀ ਵਧੀਆ। ਆਪਣਾ ਫਰਿੱਜ ਵੀ ਹੁਣ ਉੱਧਰ ਜਾ ਵੜੂਗਾ ਰਸੋਈ ਦੇ ਵਿੱਚ, ਕੇਰਾਂ ਪਲੱਗ ਜੇ ਲੋਡ ਕਰਵਾ ਲਈਏ। ਤੇ ਪੋਚਾ ਪੂਚਾ ਲਾਤਾ ਜੀ ਵਧੀਆ ਆਪਾਂ। ਤੇ ਹੁਣ ਨਾ ਇੱਕ ਦੋ ਵਾਰੀ ਹੋਰ ਲੱਗ ਜੇ, ਜਿਵੇਂ 2-3 ਦਿਨਾਂ ਤੋਂ, ਫਿਰ ਸੋਹਣੀ ਹੋ ਜੂਗੀ ਫਰਸ਼। ਕੱਪੜੇ ਕੁੱਪੜੇ ਆਪਣੇ ਸੁੱਕ ਜਾਣਗੇ ਵਧੀਆ। ਅੱਜ ਇੱਥੇ ਸਾਰੇ ਲਾਤਾ ਪੋਚਾ ਤੇ ਹਜੇ ਗਿੱਲਾ ਜੀ ਇਹ ਫਰਸ਼ ਨਾ, ਹੁਣ ਜਿਵੇਂ ਤਰਾਈ ਤਰੂਈ ਕਰੀਏ ਹੌਲੀ ਹੌਲੀ ਸੁੱਕਦੀ ਹੈਗੀ। ਤੇ ਮੈਂ ਚਾਹ ਧਰੀ ਸੀਗੀ ਤੇ ਇੰਨੇ ਕੁ ਥਾਂ 'ਚ ਜਿੱਥੇ ਮੇਰੀਆਂ ਪੈੜਾਂ ਜਿਹੀਆਂ ਹੋਣਗੀਆਂ, ਮਾੜਾ ਜਿਹਾ ਗਿੱਲਾ ਤੇ ਫੇਰ ਘਸਾ ਦੂੰਗੀ ਪੋਚਾ। ਤੇ ਬਸ ਆਪਣੀ ਚਾਹ ਬਣ ਜਾਣ ਦੋ, ਫਿਰ ਆਪਣਾ ਕੰਮ ਆ ਜਿਹੜਾ ਕਿ ਸਵੇਰ ਵਾਲਾ ਫਤਿਹ ਆ, ਫਿਰ ਆਪਾਂ ਵਿਹਲੇ ਆ। ਲਓ ਜੀ, ਬਸ ਚਾਹ ਬਣ ਗਈ, ਫਿਰ ਆਪਾਂ ਫ੍ਰੀ ਆ, ਫਿਰ ਆਪਾਂ ਨਹਾਵਾਂ ਨੂਵਾਂਗੇ। ਸਾਰਾ ਕੰਪਲੀਟ ਕਰਤਾ ਕੇਰਾਂ ਵਧੀਆ, ਗੈਸ ਗੂਸ ਸਾਫ਼ ਕਰਤਾ, ਸੈਲਫ ਸਾਫ਼ ਕਰਤੀ, ਬਸ ਕੰਮ ਆਪਣਾ ਨਿਬੜਿਆ ਹੀ ਗਿਆ। ਫਿਰ ਆਰਾਮ ਨਾਲ ਬਹਿ ਕੇ ਪੀਵਾਂਗੇ ਚਾਹ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ, ਤੇ ਕਿਉਂਕਿ ਮੈਨੂੰ ਲੱਗਦਾ ਸਵੇਰ ਦੇ ਕੰਮ ਧੰਦੇ ਆਪਣੇ ਵੀ ਕਾਫੀ ਹੋ ਗਈ, ਲੰਮੀ ਵੀਡੀਓ ਹੋ ਗਈ ਹੋਊਗੀ ਮੈਨੂੰ ਲੱਗਦਾ ਸ਼ਾਇਦ 20 ਤੋਂ ਪਲੱਸ। ਤੇ ਬਾਕੀ ਜੀ ਸਾਰੇ ਭੈਣ ਭਰਾ ਹਨਾ ਵੀਡੀਓ ਨੂੰ ਕਰਿਓ ਜੀ ਫੁੱਲ ਵਾਚ, ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਅੱਜ ਵਾਲੇ ਵਲੌਗ ਦਾ ਕਰਦੇ ਹਾਂ ਆਪਾਂ ਇੱਥੇ ਐਂਡ, ਤੇ ਮਿਲਾਂਗੇ ਕੱਲ ਨੂੰ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਸਪੋਰਟ ਬਣਾ ਕੇ ਰੱਖੋ, ਸੋਹਣੇ ਸੋਹਣੇ ਕਰਿਆ ਕਰੋ ਕਮੈਂਟ ਜੀ। ਤੇ ਮਿਲਦੇ ਹਾਂ ਕੱਲ ਨੂੰ ਆਪਾਂ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।